ਲੈ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਇਹ ਸਾਹਮਣੇ ਬਿਲਡਿੰਗ ਆ ਜੀ ਏਮਜ ਹਸਪੀਟਲ ਦੀ। ਆਪਾਂ ਏਮਜ ਹਸਪੀਟਲ ਦੇ ਮਗਰਲੇ ਪਾਸੇ ਖੜੇ ਆ, ਕਿਉਂਕਿ ਮਰੀਜ਼ਾਂ ਵਾਸਤੇ ਰਹਿਣ ਬਸੇਰੇ ਦੀ ਜੀ ਇਹ ਵੀਡੀਓ ਆ ਗਈ। ਵੀਡੀਓ ਨੂੰ ਸ਼ੇਅਰ ਕਰੀ ਚੱਲੋ। ਰਹਿਣ ਬਸੇਰਾ, ਕੋਈ ਦਸ ਦਿਨ ਰਹਿੰਦਾ ਹਸਪੀਟਲ ਦੇ ਵਿੱਚ, ਕੋਈ ਪੰਜ ਦਿਨ, ਕੋਈ ਮਹੀਨਾ, ਕਿਉਂਕਿ ਬਿਮਾਰੀ ਆ ਲੰਮਾ ਚਿਰ ਹੋ ਕੇ ਠੀਕ ਹੁੰਦੀ ਆ। ਕਈ ਵਾਰੀ ਬਿਮਾਰੀਆਂ ਇਦਾਂ ਦੀਆਂ ਹੋ ਜਾਂਦੀਆਂ ਤਾਂ, ਪਰ ਜੇ ਤੁਹਾਨੂੰ ਨਹਾਉਣ ਧੋਣ ਦੀ ਦਿੱਕਤ ਆ, ਰਹਿਣ ਦੀ ਦਿੱਕਤ ਆ, ਤਾਂ ਤੁਸੀਂ ਇਸ ਗੁਰਦੁਆਰਾ ਸਾਹਿਬ ਆ ਜੀ, ਇਹ ਗੁਰਦੁਆਰੇ ਦੇ ਮਗਰਲੇ ਪਾਸੇ ਆ ਤੇ ਗੁਰਦੁਆਰਾ ਸਰਬੱਤ ਦਾ ਭਲਾ। ਇਹ ਬਹੁਤ ਵੱਡਾ ਸੰਗਤਾਂ ਵਾਸਤੇ ਸ਼ੈੱਡ ਪਾਇਆ ਹੋਇਆ ਜੀ। ਤੁਸੀਂ ਇੱਥੇ ਰਹਿ ਵੀ ਸਕਦੇ ਹੋ, ਨਹਾ ਨਹਾ ਧੋ ਵੀ ਸਕਦੇ ਹੋ, ਲੰਗਰ ਪਾਣੀ ਦਾ ਪ੍ਰਬੰਧ, ਸਾਰਾ ਪ੍ਰਬੰਧ ਆ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਤੁਹਾਡਾ ਵੀ ਫਾਇਦਾ ਹੋ ਸਕੇ ਤੇ ਆਪਣੇ ਨਾਲ ਵਾਲੇ ਭਾਈਆਂ ਦਾ ਵੀ ਫਾਇਦਾ ਹੋ ਸਕਦੇ, ਕਿਉਂਕਿ ਇਹ ਹਾਲ ਦੇ ਵਿੱਚ ਏਸੀ ਵੀ ਲੱਗੇ ਆ, ਵਧੀਆ ਸਹੂਲਤ ਮਿਲਦੀ ਆ ਤੇ ਬਹੁਤ ਸੋਹਣਾ ਪ੍ਰਬੰਧ ਹੈ। ਤੇ ਜਿਹੜਾ ਆਪਾਂ ਆਉਣ ਦਾ ਰਸਤਾ ਜੀ, ਜਦੋਂ ਏਮਜ ਹਸਪੀਟਲ ਦੇ ਵਿੱਚ ਆਪਾਂ ਐਂਟਰੀ ਕਰਦੇ ਹਾਂ, ਐਂਟਰੀ ਦੇ ਵਿੱਚ ਨਾਲ ਹੀ ਇੱਕ ਸੜਕ ਪੈ ਜਾਂਦੀ ਹੈ ਜੀ ਸੂਏ ਵਾਲੀ ਸਾਈਡ। ਸੂਏ ਸੂਏ ਆਉਣਾ ਤੁਸੀਂ। ਇਹ ਗੇਟ ਤੋਂ ਅੱਧਾ ਕੁ ਕਿਲੋਮੀਟਰ ਦੂਰ ਗੁਰਦੁਆਰਾ ਤੁਹਾਨੂੰ ਦਿਸ ਜਾਣਾ, ਕਿਉਂਕਿ ਖੇਤਾਂ ਦੇ ਵਿੱਚ ਆਮ ਏਮਜ ਹਸਪੀਟਲ ਦੇ ਸਾਹਮਣੇ ਪਈ ਆ। ਇਹਦੇ ਮਗਰਲੀ ਸਾਈਡ ਆਉਣਾ ਤੇ ਇੱਥੇ ਆਉਣਾ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਤੁਹਾਨੂੰ ਲੰਗਰ ਵੀ ਮਿਲੂਗਾ, ਤੁਹਾਨੂੰ ਪ੍ਰਸ਼ਾਦਾ, ਨਹਾਉਣ ਧੋਣ ਨੂੰ ਜਗ੍ਹਾ, ਪੈਣ ਨੂੰ ਜਗ੍ਹਾ, ਤੁਹਾਨੂੰ ਬਹੁਤ ਵਧੀਆ ਕੂਲਰ ਲੱਗੇ ਹੋਏ ਨੇ। ਜਦੋਂ ਵੀ ਕੋਈ ਵੀ ਭੈਣ ਭਾਈ ਇੱਥੇ ਆ ਕੇ ਆਰਾਮ ਵੀ ਕਰ ਸਕਦਾ, ਤੁਸੀਂ ਇੱਥੇ ਰਹਿ ਵੀ ਸਕਦੇ ਹੋ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈਗੀ। ਕਿਉਂਕਿ ਮਰੀਜ਼ ਦੇ ਨਾਲ ਜਿਹੜੇ ਦੋ ਚਾਰ ਬੰਦੇ ਹੁੰਦੇ ਨੇ, ਇੱਕ ਦੋ ਹੁੰਦੇ ਨੇ, ਉਹਨਾਂ ਨੂੰ ਨਹਾਉਣ ਧੋਣ ਦੀ ਦਿੱਕਤ ਆਉਂਦੀ ਆ, ਪਰ ਨਹਾਉਣ ਧੋਣ ਦੀ ਦਿੱਕਤ ਨਹੀਂ ਆਉਣ ਦਿੰਦੇ, ਕਿਉਂਕਿ ਰਹਿਣ ਬਸੇਰਾ ਇਹ ਉਹ ਬਹੁਤ ਵੱਡਾ ਹਾਲ ਆ ਜੀ। ਤੁਸੀਂ ਰਹਿ ਵੀ ਸਕਦੇ ਹੋ, ਆਰਾਮ ਵੀ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਤੁਹਾਡਾ ਆਪਣਾ ਵੀ ਫਾਇਦਾ ਹੋ ਸਕੇ, ਤਾਂ ਕਿਸੇ ਹੋਰ ਵੀ ਭਰਾ ਦਾ ਆਪਣਾ ਫਾਇਦਾ ਹੋ ਸਕੇ।